ਲੈ ਵੀ ਮਿੱਤਰੋ, ਤੁਹਾਨੂੰ ਹੁਣ ਮੇਨ ਵਿਊ ਦਿਖਾਈਏ ਜਿਹੜਾ ਜਿਹਦੇ ਕਰਕੇ ਲੋਕ ਆਉਂਦੇ ਆ ਉਰੇ। ਕਰੋ ਚੈੱਕ ਆ, ਰਾਤ ਨੂੰ ਵੀ ਸੋਹਣਾ ਲੱਗਦਾ, ਲਾਈਟਾਂ ਜਗਦੀਆਂ, ਦਿਨੇ ਵੀ ਲੱਗਦੇ ਹੀ। ਹਾਂਜੀ, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ ਸਾਰੇ? ਨਾਪੋਲੀ ਬੈਠੇ ਆ ਬਾਹਰ ਤੇ, ਤੇ ਬੜਿਆਸ ਵਗੈਰਾ ਲਿਆਂਦੇ ਆ, ਦੇਸੀ ਕੰਮ ਹੀ ਆ ਸਿੱਧਾ, ਜਿਵੇਂ ਆਪਣੇ ਇੰਡੀਆ ਹੁੰਦਾ ਹੈਗਾ। ਕਾਰ ਤੇ ਐਂ ਫੜਾ ਤੇ।
ਬਾਬਾ ਰੋਟੀ ਆ ਵੀਰੇ।
ਬੈਂਚ ਮੁੰਚ ਚੈੱਕ ਕਰੋ ਤੁਸੀਂ, ਮੁੰਡੇ ਫਿੱਟ ਹੋ ਚੁੱਕੇ ਨੇ। ਤੇ ਆਪਣੀ ਲਾਤੇ ਮੁਕਿਆ ਤੋਂ ਵੀ ਆ ਗਈ।
ਛੋਟਾ ਨਹੀਂ ਹੈਗਾ ਇਹ ਲੱਤ ਸਾਲਾ ਠੀਕ ਹੈ।
ਉਹ ਬਣਾਈ ਦੇਖੋ ਕਿੰਨੀ ਉਹ ਆ ਡਾਰਕ, ਬੜੀ ਸਵਾਦ ਹੋਊ ਬਾਬੇ।
ਚੀਨੀ ਪਾਈ ਵੀ ਆ ਵਿੱਚ ਨੇ ਆਪਣੇ ਹਿਸਾਬ ਨਾਲ।
ਹਾਂ, ਤੇ ਲੋ ਵੀ ਚਾਹ ਵੀ ਆ ਗਈ ਮਿੱਤਰੋ।
ਉਹ ਤੂੰ ਜਿਹੜੀ ਵੱਧ ਕਫੀਨ ਪਵਾਈ ਆ।
ਤੇ ਚੱਲੇ ਆ ਆਪਾਂ ਇਸ ਤੋਂ ਬਾਅਦ HOLLYWOOD BOLLYWOOD ਵਾਲਿਆਂ ਦੀ ਪਸੰਦੀਦਾਰ ਜਗ੍ਹਾ POSITANO AMALFI COAST, ਉੱਥੇ ਚੱਲੇ ਆ ਇਸ ਤੋਂ ਬਾਅਦ।
ਕੀ ਹੈ ਇਹ? ਸਾਲਾ ਤੇ ਮੁੱਕਿਆ ਵੀ ਯਾਰ ਗਾਸ ਹੈ। ਬਸ
ਨਾਪੋਲੀ ਦਾ ਪਿਛਲਾ ਤੁਸੀਂ ਵਲੌਗ ਦੇਖ ਲਿਆ ਹੋਣਾ ਕਿੱਦਾਂ ਹੀ ਘੈਂਟ ਸੀ। ਤੇ ਉੱਥੇ ਆ ਕੇ ਦਿਖਾਉਂਦੇ ਆ ਤੁਹਾਨੂੰ।
ਸ਼ੇਅਰ ਕਰ ਲਾ
ਅਸੀਂ ਚਾਹ ਪੀ ਲਈ ਹੁਣ, ਚਾਹ ਪੀ ਕੇ ਤੁਰਦੇ ਆਂ ਵਾ। ਗੱਡੀ ਆਪਾਂ ਲਿਆ ਕੇ ਉੱਥੇ ਲਾ ਲਈ ਸੀ। ਇਸ ਤੋਂ ਬਾਅਦ ਚੱਕੀ ਹੋਟਲ 'ਚੋਂ ਕਰੀਏ ਚੈੱਕ ਆਊਟ, ਵਧੀਆ ਅੱਗੇ। ਲੋ ਵੀ ਸਾਡੇ ਬੰਦਿਆਂ ਨੇ ਬੈਟ ਵਾਲਾ ਦੇਖ ਲਿਆ, ਬੈਟ ਵਾਲਾ ਸਿਸਟਮ ਜਿਹਾ। ਜੂਆ ਜੂਆ ਖੇਡਣਗੇ ਅੱਜ, ਇਹ ਹਟਦੇ ਨਹੀਂ ਹੈਗੇ। ਜੂਏ ਦੀਆਂ ਲਾਟਰੀਆਂ ਲਈ ਜਾਂਦੇ ਆ, ਪਤਾ ਨਹੀਂ ਕੀ ਕਰਨਗੇ। ਕਾਫੀ ਵੱਡਾ ਜੂਏ ਵਾਲਾ ਬਣਿਆ ਇੱਧਰ ਦੇਖੋ, ਮੈਂ ਨਾ ਪੂਰਾ ਐਨ। ਇੱਧਰ ਖੇਡੀ ਜਾਂਦੇ ਆ, ਇੱਧਰ ਵੀ ਬਣਿਆ ਹੋਇਆ, ਉਰੇ ਵੀ ਆ, ਅਲੱਗ-ਅਲੱਗ ਗੇਮਾਂ ਨੇ। ਤੇ ਇਹ ਤੋਂ ਬਾਅਦ ਅਸੀਂ ਹੋਟਲ 'ਚੋਂ ਕਰਨ ਲੱਗਿਆ ਬਾਬੇ ਚੈੱਕ ਆਊਟ। ਹੁਣ ਚੱਲਦੇ ਆ POSITANO, ਫਿਰ AMALFI COAST, ਫਿਰ ਇੱਕ ਹੋਰ ਪਿੰਡ ਆ ਜਿਹੜਾ ਜਵਾਲਾਮੁਖੀ ਨਾਲ ਸੜਿਆ ਹੋਇਆ, ਉਹ ਸਾਰਾ ਦਿਖਾਵਾਂਗੇ ਤੁਹਾਨੂੰ। ਲੈ ਵੀ ਮਿੱਤਰੋ, ਦੋਨੇ ਬੰਦੇ ਕਿਸਮਤ ਅਜ਼ਮਾਉਂਦੇ ਆ, ਦੇਖਦੇ ਆ ਕਿਹਦੇ ਨਿਕਲਣਗੇ।
ਬਾਬੇ, ਮੈਂ ਬਹੁਤ ਟਾਈਮ ਬਹੁਤ ਟਾਈਮ ਬਾਅਦ ਅੱਜ ਮੈਂ ਕਿਹਾ ਜੇ- ਜੇ ਬਾਬੇ ਜਿੱਤ ਗਿਆ ਨਾ ਟੂਰ ਮੇਰੇ ਵੱਲੋਂ।
ਨਾ ਠੀਕ ਆ
ਹਾਂ ਠੀਕ ਆ।
ਢਾਈ ਸੌ ਰੁਪਇਆ ਦੇ ਦੇ ਘੜੀ ਦਾ ਪਹਿਲਾਂ।
ਸਾਲਿਆ ਢਾਈ ਸੌ ਕੀ ਸਾਰਾ ਕੁਝ ਮੈਂ ਕਹਿੰਦਾ
ਬਾਬੇ, ਉਹ ਘੜੀ ਕਮਾਤੀ ਇਹਨੇ ਆ ਬੰਦੇ ਦੀ ਯਾਰ, ਪ੍ਰਭ ਦੀ ਘੜੀ ਕਮਾਤੀ ਇਹਨੇ।
ਕੋਈ ਚੱਕਰ ਨਹੀਂ, ਢਾਈ ਸੌ ਰੁਪਿਆ ਯਾਰ ਭਰਾ ਦਾੜੀ ਠੀਕ ਸਾਫ ਕਰ।
ਚੱਲ ਰਗੜ ਜਲਦੀ,
ਉਹ ਪੈਸੇ ਤਾਂ
ਬਹੁਤ ਗੰਦੀ ਆ।
ਕਿੱਥੇ ਸਾਲਿਆ
ਉੱਥੇ ਧੋਲੂ ਅੰਦਰ, ਚੱਲ ਹੋਟਲ 'ਤੇ ਆ ਕੇ ਧੋਲੀ। ਚਲੋ ਬਾਬੇ ਦੇਖੀਏ ਕਿਵੇਂ ਨਿਕਲਿਆ ਕੁਛ।
ਨਿਕਲਿਆ? ਇਹ ਤਾਂ ਖੁੱਚ ਰਹੇ ਆ।
ਆ ਇੱਧਰ ਵੀ ਬਾਬੇ ਸਿਸਟਮ ਬੈਟ ਵਾਲਾ।
ਬੋਲੀ ਗੰਦੀ ਆ
ਇੱਥੇ ਕੱਢਦੇ ਆ ਯਾਰ, ਹਵਾ ਆ ਰਹੀ ਆ ਉਰੇ। ਕਿਆ ਬਾਤ ਹੈ, ਕਿਆ ਬਾਤ ਹੈ।
ਓ ਯਾਰ,
ਹਾਂ ਜੱਸੂ, ਬਣੀ ਗੱਲ
ਉੱਚੀ ਨਹੀਂ ਰਿਹਾ ਉਹ।
ਆ? ਨੰਬਰ ਜੇ ਮਿਲਣੇ ਚਾਹੀਦੇ ਹੁੰਦੇ ਬਾਬੇ। ਉਹ ਮੰਤਰ ਪੜ ਰਿਹਾ ਨਾਲ ਨਾਲ ਅੰਦਰ ਮਨ ਚ।
ਆ ਹੈਗਾ ਯਾਰ
ਨਹੀਂ
ਛੱਤੀ,
ਸੱਚੀ ਦੇਖਿਆ ਮੈਂ
ਨਹੀਂ
ਅਠਾਰਾਂ,
ਨਹੀਂ,
ਹਾਂ ਇੱਕ ਰਹਿ ਗਿਆ ਮੈਂ ਢਾਈ ਸੌ ਅੱਠ ਤੇ
ਚੱਲ ਚੱਲ ਚੱਲ,
ਅਸਲ ਲੰਘ ਗਿਆ ਮੇਰਾ ਸੰਤਾਲੀ।
ਖਰਚਾ ਨਿਕਲ ਗਿਆ ਦੀ ਰੂਟ ਦਾ।
ਸਤਾਰਾਂ ਆ ਗਿਆ, ਸਤਾਰਾਂ, ਢਾਈ ਸੌ
ਪੱਚੀ ਰੁਪਏ ਦੀ ਭੈਣ ਚੋਦ।
ਮੈਂ ਦੇਖਾਂ,
ਅਰੇ ਤੂੰ ਨਾ ਕਰੇਗਾ, ਤੈਨੂੰ ਕਿੰਨੀ ਵਾਰ ਸਮਝਾਇਆ ਮੈਂ।
ਸੰਤਾਲੀ। ਅੱਛਾ ਲੈ ਵੀ ਆਹ ਬੰਦੇ ਦੀ ਰਹੀ ਕਿਸਮਤ ਉਹਦੀ ਤਾਂ।
ਮੇਰੀ ਮੇਰੀ ਬੜੇ ਭਾਈ ਵਾਲੇ ਤੋਂ ਆਇਆ, ਤੂੰ ਨਹੀਂ ਇੱਧਰ ਆਇਆ।
ਇੰਨੇ ਜਾਣਿਆਂ ਚ ਨਾ ਕਰਿਆ ਕਰ, ਤੈਨੂੰ ਕੱਲੇ ਨੂੰ ਨਿਕਲੇ ਆਉਂਦੇ ਆ।
ਮੈਂ ਤਾਂ ਊਂ ਲੈ ਲਈ, ਮੈਂ ਕਿਹਾ ਚੱਲ ਟਾਈਮ ਪਾਸ।
ਬਾਈ ਜੇ ਨਿਕਲ ਆਈ ਅੱਧ ਮੇਰਾ ਦੇ ਦਿਓ।
ਨਾ ਵੀਰੇ, ਮੈਂ ਆਪ- ਆਪਣੇ ਵੱਲੋਂ ਆਪਣੇ ਪੈਸਿਆਂ ਦੀ ਲੱਤੀ ਆ ਇਹ, ਪਹਿਲੀ ਗੱਲ ਆ ਪ੍ਰਭ ਨੂੰ ਦੇ ਸਕਦਾ ਮੈਂ।
ਨਹੀਂ, ਇਹ ਕਹਿੰਦਾ ਟੂਰ ਮੇਰੇ ਵੱਲੋਂ।
ਦੇਣੇ ਆ ਤਾਂ ਘੜੀ ਦੇ ਢਾਈ ਸੌ ਰੁਪਏ।
ਹਾਂ, ਉਹ ਦੇਣਾ ਹੀ ਨਹੀਂ।
ਪਹਿਲਾਂ ਕਹਿੰਦਾ ਲੈ ਟੂਰ, ਹੁਣ ਨਹੀਂ ਨਿਕਲਦੀ, ਬੇਈਮਾਨ ਹੋ ਗਿਆ ਨਾ।
ਬਹੁਤ ਹੋਇਆ ਨਾ ਪਹਿਲਾਂ ਪੂਰਾ ਤਾਂ ਕਰ ਲੈ ਸਾਰੀਆਂ ਚੰਗੀ ਤਰ੍ਹਾਂ।
ਰੁਕ ਜਾ, ਸੈਂਤੀ,
ਨਹੀਂ
ਉਹ ਸਾਰਾ ਬੰਡਲ ਤਾਂ ਲੈ ਲਈਏ।
ਨਹੀਂ, ਚੌਵੀ ਹੈ ਨਹੀਂ,
ਤੇਰਾਂ ਹੈਗਾ,
ਤੇਰਾਂ ਹੈ ਨਹੀਂ,
ਆ ਹੈਗਾ।
ਪੈਂਤੀ। ਵੀਰੇ ਤੂੰ ਬੇਈਮਾਨ ਹੋ ਗਿਆ, ਨਹੀਂ ਨਿਕਲੇ ਆਉਣੀ ਸੀ।
ਆ ਜਾਏਗਾ।
ਪਹਿਲਾਂ ਕਹਿੰਦਾ ਟੂਰ ਮੇਰੇ ਵੱਲੋਂ, ਬਾਅਦ ਤੂੰ ਮੁੱਕਰ ਗਿਆ, ਤਾਂ ਹੀ ਨਹੀਂ ਨਿਕਲੀ। ਚਲੋ ਚੱਲੀਏ ਹੋਟਲ ਨੂੰ, ਆ ਜਾਓ। ਲੋ ਵੀ ਮਿੱਤਰੋ, ਕਹਿੰਦੇ POSITANO ਰਹਿ ਗਿਆ ਪੰਜ ਕਿਲੋਮੀਟਰ। ਦੇਖੋ ਸ਼ਿਪਾਂ ਫਿਰਦੀਆਂ, ਕਿਆ ਬਾਤ ਹੈ, ਪਾਣੀ ਨੀਲਾ ਨੀਲਾ ਹੈ।
ਪਾਣੀ ਦੇਖ, ਪਾਣੀ ਦਾ ਰੰਗ ਦਿਖਾ ਬਾਬੇ, ਨੀਲਾ ਹੀ ਨੀਲਾ ਯਾਰ, ਬਾਹਲਾ ਨਜ਼ਾਰਾ ਆਇਆ ਪਿਆ। ਪਰ ਬਾਬੇ ਸਹੀ ਗੱਲ ਰਾਹ ਮੈਪ ਨੇ ਸਾਨੂੰ ਇੰਨਾ ਗੰਦਾ ਰਾਹ ਪਾਇਆ ਨਾ, ਇੰਨਾ ਕੁ ਫਰਕ ਗੱਡੀਆਂ ਦੇ ਵਿੱਚ, ਸਿਰਫ ਇੰਨਾ ਇੰਨਾ ਕੁ।
ਮਿੱਤਰੋ ਇਹੋ ਜਿਹਾ ਰਾਹ ਆਇਆ ਨਾ ਅਸੀਂ, ਇਹੋ ਜਿਹਾ ਗੰਦਾ ਰਾਹ, ਲੋਕਲਾਂ ਵਾਲਾ ਰਾਹ ਪਾਤਾ, ਮੇਨ ਰੋਡ ਨਹੀਂ ਲੈ ਕੇ ਆਇਆ। ਮਤਲਬ ਦੋ ਗੱਡੀਆਂ ਜਿੱਥੋਂ ਮਸਾਂ ਲਾਉਂਦੇ ਉਹ ਜਿਹੇ ਰਾਹ ਤੋਂ ਆਏ ਆ।
ਬਹੁਤ ਔਖੇ ਆਏ ਆ।
ਤੇ ਅੱਜ ਯਾਰ ਮੌਸਮ ਧੁੰਦਲਾ ਜਿਹਾ, ਪਤਾ ਨਹੀਂ ਕੀ ਚੱਕਰ ਆ।
ਹਾਂ, ਫੋਟੋ ਫਾਟੋ ਸ਼ਾਇਦ
ਉਹ ਉੱਥੇ ਜਾਣਾ ਬਾਬੇ, ਇਹਦੇ ਮਗਰਲੀ ਸਾਈਡ ਆ ਇੱਥੇ ਜੇ ਟਾਪੂ, ਉਹ ਸਾਰਾ ਦਿਖਾਵਾਂ ਤੁਹਾਨੂੰ।
ਥੱਲੇ ਤਾਂ ਵਧੀਆ ਜੂਗੀ।
ਇੱਥੇ ਸ਼ਿਪਾਂ ਮਹਿੰਗੀਆਂ ਹੋਣਗੀਆਂ, ਦੇਖਾਂ ਕਿੰਨੇ ਦੀ ਆ, ਫਿਰ ਲੈ ਲਾਂਗੇ ਜੇ ਬਜਟ 'ਚ ਹੋਈ ਆਪਣੇ। ਤੇ ਗੱਡੀ ਆਪਾਂ ਲਾਤੀ, ਹੁਣ ਚੱਲਦੇ ਆ ਅੱਗੇ ਨੂੰ।
ਦੇਖੀ ਪ੍ਰਭੂ ਉਧਰ ਹੈ
ਲਓ ਵੀ ਮਿੱਤਰੋ, ਗੱਡੀ ਆਪਾਂ ਲਾਤੀ ਪਾਰਕਿੰਗ, ਇੱਥੇ ਐਂ ਡਾਉਣੀਆਂ ਪੈਂਦੀਆਂ ਸੜਕਾਂ ਸੁੜਕਾਂ ਦੇ, ਕਿਉਂਕਿ ਇੱਥੇ ਪਾਰਕਿੰਗ ਦੀ ਸਪੇਸ ਹੈ ਨਹੀਂ ਯਾਰ। ਪਹਾੜੀਆਂ 'ਚ ਬਣਿਆ ਹੋਇਆ, ਸਾਈਡ ਤੇ ਸਮੁੰਦਰ ਆ, ਤਾਂ ਕਰਕੇ ਦੁਕਾਨਾਂ ਦੁਕਾਨਾਂ ਚੈੱਕ ਕਰੋ ਤੁਸੀਂ। ਤੇ ਹੁਣ ਇੱਥੋਂ ਉਤਰਨਾ ਹੀ ਆ ਆਪਾਂ ਬਸ ਸਾਰਾ ਰਾਹ। ਜੱਸੂ ਇਹ 'ਚ ਬਟੂਆ ਹੈਗਾ, ਧਿਆਨ ਰੱਖੀ ਆ। ਤੇ ਇੱਥੇ ਬਾਬੇ ਨਿੰਬੂ ਪਾਣੀ ਬੜਾ ਮਸ਼ਹੂਰ ਆ ਯਾਰ। ਦਿਖਾਈਏ ਤੁਹਾਨੂੰ ਅਮਾਲਫੀ ਦਾ ਵਿਊ, ਕਰੋ ਚੈੱਕ, ਕਿਆ ਬਾਤ ਹੈ।
ਜਾਣਾ ਮੇਰਾ ਤੁਰਨਾ ਤਾਂ ਪੈਣਾ।
ਅਮਾਲਫੀ ਨਹੀਂ, POSITANO ਇਹਨੂੰ ਕਹਿੰਦੇ ਆ ਮਿੱਤਰੋ, POSITANO। ਉੱਥੇ ਜਾ ਕੇ ਫੋਟੋ ਹੋਣੀ ਆ ਉਹ ਥੱਲੇ। ਨੀਲਾ ਨੀਲਾ ਪਾਣੀ, ਕਿਸ਼ਤੀਆਂ ਫਿਰ ਰਹੀਆਂ ਨੇ ਥੱਲੇ,
ਇਹ ਤਾਂ ਗੱਡੀ ਵਾਲੀ ਆ ਯਾਰ, ਗੱਡਾ ਕਿੰਨਾ ਖੜਾ ਗੱਡੀ ਦਾ।
ਕਿਆ ਬਾਤ ਹੈ। ਇੱਧਰ ਦਾ ਵੀ ਸਾਰਾ ਸਮੁੰਦਰ ਹੀ ਸਮੁੰਦਰ ਆ, ਉਹ ਅੱਗੇ ਅਮਾਲਫੀ ਆ, ਅੱਗੇ ਜਾ ਕੇ ਆਉਣਾ ਅਮਾਲਫੀ ਆ, ਸਾਰਾ POSITANO।
ਇਹ ਤਾਂ ਹਾਰੀ ਨਹੀਂ ਬੇਟਾ, ਮੈਂ ਕਿਹਾ ਜਗ੍ਹਾ ਕਿੰਨੀ ਹੈ ਯਾਰ ਪਿੱਛੇ।
ਕਿੱਧਰ ਦੀ ਉਤਰਨਾ ਹੋਵੇ ਪੌੜੀਆਂ। ਲੈ ਮਿੱਤਰੋ, ਗੱਡੀ ਹੁਣ ਇੱਥੇ ਲਾਈ ਆ, ਉੱਥੋਂ ਤੋਂ ਉਹਨਾਂ ਨੇ ਕਢਾਤੀ ਰੇਹੜੀ ਵਾਲਿਆਂ ਨੇ।
ਬਾਬੇ ਬਹੁਤ ਔਖੀ ਪਾਰਕਿੰਗ ਲੱਭਦੀ ਹੈ, ਜੇ ਕਿਸੇ ਨੇ ਆਉਣਾ ਨਾ ਸਾਜਰੇ ਸਾਜਰੇ ਇੱਥੇ ਪਾਰਕਿੰਗ ਆਪਣੇ ਵਾਸਤੇ ਲਾ ਲਓ। ਸਾਨੂੰ ਤਾਂ ਵੀਰੇ ਮਤਲਬ ਅੱਧਾ ਘੰਟਾ ਹੋ ਗਿਆ ਫਿਰ ਪਾਰਕਿੰਗ ਲੱਭੀ ਆ।
ਹੁਣ ਵੀ ਇੱਥੇ ਲਾ ਨਹੀਂ ਸਕਦੇ, ਜਿੱਥੇ ਹੀ ਲਾਈ ਆ। ਸੀਗਾ ਚੱਲ ਜੇ ਸੱਠ ਸੱਤਰ ਯੂਰੋ ਦਾ ਮੂਲ ਤਾਂ ਆਊਗਾ, ਭਰ ਲਾਂਗੇ, ਹੋਰ ਕੀ ਆ।
ਬਸ ਆਤੀ ਬਸ ਮੂਲ ਤਾਂ ਨਹੀਂ ਆਉਂਦਾ ਜੇ ਕਿਸੇ ਘਰ ਦੀ ਆ ਉਹ ਪਾਰਕਿੰਗ, ਪਰ ਅਸੀਂ ਇੱਥੋਂ ਨਿਕਲਣ ਲੱਗੇ ਆ, ਤੋਂ ਪਹਿਲਾਂ ਕੋਈ ਆਵੇ, ਅਸੀਂ ਜਾਣ ਲੱਗੇ ਆ।
ਹਾਂ, ਉਹਦੇ ਹੁਣ ਇੱਥੋਂ ਪੌੜੀਆਂ ਉਤਰਨੀਆਂ ਨੇ, ਚੱਲਦੇ ਆ ਥੱਲੇ ਨੂੰ। ਯਾਰ ਇੱਧਰਲੀ ਸਾਈਡ ਉਹ ਬੜੇ ਹਨਾ ਪੁਰਾਣੇ ਜਿਹੇ ਘਰ ਨੇ, ਥੱਲੋਂ ਜਾ ਕੇ ਸੋਹਣਾ ਲੱਗੂ। ਵੈਸੇ ਤਾਂ ਵੀਡੀਓ 'ਚ ਬੜਾ ਘੈਂਟ ਆ ਰਿਹਾ ਓਏ।
ਥੱਲੋਂ ਜਾ ਕੇ ਵਿਊ ਜ਼ਿਆਦਾ। ਹਾਂ, ਜੇ ਡਰੋਨ ਹੁੰਦਾ ਨਾ, ਡਰੋਨ ਸ਼ੂਟ ਲੈਣਾ ਸੀ ਆਪਾਂ।
ਆਹ ਦੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਦੇਖੋ ਕਿਹੋ ਜਗ੍ਹਾ ਨੇ ਪੁਰਾਣੇ ਪੁਰਾਣੇ ਰੰਗ ਕੀਤਾ ਕਰਕੇ ਬੜਾ ਸੋਹਣਾ ਲੱਗ ਰਿਹਾ। ਹੁਣ ਅਸੀਂ ਉਤਰਨਾ ਬਹੁਤ ਥੱਲੇ ਆ ਬਾਬੇ, ਦੇਖੋ ਉਹ ਫਿਰਦੀ ਆ ਜਨਤਾ।
ਪੌੜੀਆਂ ਆ ਕਹਿੰਦੇ, ਪੌੜੀਆਂ ਬਾਅਦ ਚੜ੍ਹਨੀਆਂ ਉਤਰਨੀਆਂ ਸੌਖੀਆਂ ਨੇ, ਚੜ੍ਹਨ ਨੂੰ ਲੱਗਣਾ ਯਾਰ ਸ਼ਾਮ ਨੂੰ।
ਹੂੰ
ਚੱਲ ਸਾਡੇ ਕੋਲ ਟਾਈਮ ਹੈਗਾ ਅੱਜ, ਆਰਾਮ ਤੇ ਤੁਰਾਂਗੇ। ਕਿਸੇ ਦੇ ਘਰੇ ਜਾਣਾ, ਸਾਡਾ ਯਾਰ ਦੋਸਤ ਆ ਮਨਿੰਦਰ, ਮਨਿੰਦਰ ਦੇ ਘਰੇ ਜਾਣਾ ਅਸੀਂ।
ਕਿਸੇ ਦੇ ਯਾਰ ਮਨਿੰਦਰ ਦੇ ਘਰੇ ਜਾਣਾ।
ਰਾਤ ਨੂੰ ਬਾਰਾਂ ਇੱਕ ਵਜੇ ਪਹੁੰਚਾਂਗੇ ਮੈਨੂੰ ਲੱਗਦਾ ਉਹਦੇ ਘਰੇ ਅੱਜ।
ਹਾਂ, ਸਿੱਪਾਂ ਨੇ ਹੋਣੀਆਂ ਲੱਗ ਰਹੀਆਂ ਯਾਰ, ਉਹਦੇ ਫਿਰਦੀਆਂ। ਕਿਆ ਬਾਤ ਹੈ ਬਾਬਿਓ।
ਯਾਰ ਆਇਆ ਪਿਆ ਕਹਿੰਦੇ।
ਹਾਂ ਦੇ ਐ ਐ ਮੁੜਦੀਆਂ ਤੋਂ ਗੱਡੀਆਂ ਇੱਕ ਦੂਜੇ ਨਾਲ ਹੋ ਕੇ, ਇਹੋ ਜਿਹੇ ਰਾਹ ਅਸੀਂ ਆਏ ਆ।
ਕਿਆ ਬਾਤ ਹੈ। ਆ ਸਕੂਟਰ ਇੱਥੋਂ ਰੈਂਟ ਬਹੁਤ ਕਰਦੇ ਬਾਬੇ, ਆਹੀ ਕਰ ਲੈਣਾ ਜੀ ਆਪਾਂ ਨੂੰ। ਗਲਤੀ ਹੋ ਗਈ। ਉਹ ਲਾਓ ਤਾਂ ਸਹੀ ਮੈਪ ਪੌੜੀਆਂ ਵਾਲਾ।
ਲਾਉਣੇ ਆ, ਪਾਣੀ ਚੱਕ ਲਿਆ ਇਹਨੇ, ਪਾਣੀ ਬਹੁਤ ਮਹਿੰਗਾ ਥੱਲੇ ਕਹਿੰਦੇ, ਛੇ ਯੂਰੋ ਦੀ ਬੋਤਲ ਆ ਪਾਣੀ ਦੀ।
ਹਾਂ, ਪਾਣੀ ਅਸੀਂ ਉਹ ਚੋਂ ਹੀ ਲਿਆਏ। ਗੱਡੀ 'ਚ ਬਿਆਈ ਜਗਾਈ ਚੱਕ ਲਈਏ ਬਾਹਰ, ਇੰਨੇ ਕਿਹਨੇ ਭਰਨੇ ਪਏ ਇੱਥੇ। ਆ ਸੰਗਲ ਖੋਲ ਕੇ ਲਾ ਦੇਣਾ ਯਾਰ, ਸੰਗਲ ਕਹੀ ਜਾਂਦਾ, ਸੰਗਲ ਹੋ ਜਾਂਦਾ ਬਾਬੇ।
ਤੁਰਨਾ
ਮੈਂ ਸਾਡਾ ਹੋ ਗਿਆ ਯਾਰ ਬਿਮਾਰ ਜਿਹਾ।
ਜਮਾ ਹੀ ਢਿੱਲਾ ਹੋਇਆ ਪਿਆ ਯਾਰ।
ਇਹ ਹੁੰਦਾ ਹੁੰਦਾ ਤੀਜੇ ਚੌਥੇ ਦਿਨ ਟੂਰ ਤੇ ਆਈ ਯਾਰ। ਘਰ ਦੇ ਲੋਕਾਂ ਦੇ ਕਿੱਥੇ ਪਾਏ ਆ ਬਾਬੇ? ਲੈ ਲੈ ਆਹ ਘਰ ਦੇਖੋ।
ਉਹ ਟੀਸੀਆਂ ਦੇ ਉਹ ਗੱਡੀ ਕਿਵੇਂ ਜਾਂਦੀ ਹੋਣੀ ਯਾਰ?
ਹੋਰ ਪਤਾ ਨਹੀਂ ਕਿਵੇਂ
ਬਹੁਤ ਜਿਹੜੇ ਇੱਥੇ ਰਹਿੰਦੇ ਨੇ ਬਾਬੇ, ਹਰੇਕ ਦੀ ਗੱਡੀ ਦੇ ਘਾਸੇ ਲੱਗੇ, ਹਰੇਕ ਦੀ ਗੱਡੀ ਦੇ ਘਾਸੇ ਲੱਗੇ ਹੋਏ।
ਯਾਰ ਲੋਕਲਾਂ ਨੂੰ ਗੱਡੀ ਦੀ ਪੁਰਾਣੀਆਂ ਗੱਡੀਆਂ ਡਰਾਈਵਿੰਗ ਐਂ ਕਰਦੇ ਆ ਮਿੰਟੋ ਮਿੰਟ।
ਦੇ ਦੇਖਦੇ ਹੀ ਨਹੀਂ ਹੈਗੇ, ਏਦਾਂ ਨੂੰ ਆਉਣ ਦੇ ਆਉਣ ਦੇ ਕਹਿੰਦੇ ਬਸ।
ਸਹੀ ਗੱਲ ਆ। ਤੇ ਉੱਥੇ ਯਾਰ ਜੇਤਾ ਦੀ ਹੱਲੇ ਲੱਗਿਆ ਮੈਨੂੰ ਲੱਗਦਾ ਅੰਦਰ ਗੱਡੀ ਜਾ ਨਹੀਂ ਸਕਦੀ। ਬਾਕੀ ਹੁਣ ਦੇਖਦੇ ਆ, ਅਸੀਂ ਲੈ ਕੇ ਨਹੀਂ ਗਏ। ਚੱਲ ਇੱਧਰ ਮਿਲ ਗਈ ਪਾਰਕਿੰਗ, ਨਹੀਂ ਮਿਲਣੀ ਵੀ ਨਹੀਂ ਸੀ ਅੱਗੇ। ਹਾਂ, ਕਰੋ ਚੈੱਕ, ਹੋ ਜਾਂਦੇ ਆ ਲੋਕ ਤੁਰੇ। ਚਲੋ ਹੁਣ ਤੁਹਾਨੂੰ ਥੱਲੇ ਜਾ ਕੇ ਦਿਖਾਉਂਦੇ ਆ, ਨਾਲ ਨਾਲ ਦਿਖਾਈ ਚੱਲਾਂਗੇ ਘਰਾਂ ਮਰਾਂ ਦੇ ਰੰਗ ਰੰਗ। ਅੱਬੇ ਰਾਹ ਚੈੱਕ ਕਰੋ ਤੁਸੀਂ ਕਿੱਦਾਂ ਦੀਆਂ ਜਾਂਦੀਆਂ ਪੌੜੀਆਂ ਵਗੈਰਾ, ਐ ਉੱਤਰ ਕੇ ਜਾਣਾ ਹੁਣ ਥੱਲੇ ਨੂੰ ਹੌਲੀ ਹੌਲੀ।
ਕਰ ਯਾਰ, ਨਾਈਸ
ਫੋਟੋ ਕਲਿੱਕਿੰਗ ਹੋ ਰਹੀ ਆ ਹੁਣ ਇੱਥੇ।
ਸਟਾਰਟ ਹੋ ਗਿਆ ਸੀ ਕਹਿੰਦੇ ਮੇਰੇ ਵੀਰਿਓ।
ਨਾਈਸ ਕਰ ਦਾਂਗੇ।
ਖਿੱਚਦੇ ਯਾਰ ਜੱਸੂ ਯਾਰ ਬ੍ਰਦਰ।
ਚਲੋ ਚਲੋ ਯਾਰ,
ਉਹ ਆ ਜਾ ਬਈ, ਚਲੋ ਚਲੋ ਆ ਜਾ।
ਉਹ ਦਿਖਦਾ ਆ ਗਈ। ਚਲੋ ਚਲੋ ਚਲੋ, ਇਹ ਤਾਂ ਪੁੱਛਣਾ ਨਹੀਂ ਯਾਰ, ਰਾਹ ਹੀ ਜਾਣਾ।
ਆਹ ਜਮਾ ਬੰਦ ਹੋ ਗਿਆ ਤਾਂ ਪਾਉਣੀ।
ਦੇਖੋ ਯਾਰ ਲੋਕਲਾਂ ਦੇ ਘਰਾਂ ਵਿੱਚ ਹੀ ਜਾ ਰਹੇ ਆ ਅਸੀਂ, ਕਿੰਨੇ ਘੈਂਟ ਰਸਤੇ ਨੇ ਓਏ।
ਬਾਬੇ ਆਹ ਪੌੜੀਆਂ ਚੜ੍ਹਨੀ, ਬਾਅਦ ਚੋਂ ਆਹ ਪੌੜੀਆਂ ਚੜ੍ਹਨੀਆਂ ਨੇ ਵਿੱਚ ਯਾਰ।
ਨਾਈਸ ਆ ਯਾਰ, ਉਹ ਤਾਂ ਚੱਲ ਚੜ੍ਹਨੀ ਆ ਤਾਂ ਮੈਂ ਦੇਖੀ ਜਾਊ ਕਿਰਾਂ ਜਾ ਕੇ ਫੋਟੋਗ੍ਰਾਫੀ ਕਰੀਏ ਯਾਰ। ਨਾਈਸ ਕਰ ਦਾਂਗੇ ਮੇਰੇ ਤੋਂ ਯਾਰ, ਬੜੀਆਂ ਘੈਂਟ ਗਲੀਆਂ ਆ, ਵਾਈਬ ਨਾਈਸ ਆ ਯਾਰ।
ਬਾਬੇ ਜੇ ਨਹਾਉਣ ਦਾ ਦਿਲ ਕੀਤਾ ਨਹਾ ਲਾਂਗੇ ਯਾਰ।
ਇੱਥੇ ਨਹੀਂ ਨਹਾਣਾ ਯਾਰ,
ਮਨਿੰਦਰ ਨੂੰ ਫੋਨ ਵੀ ਕਰ ਦੇਗਾ ਜੀ, ਲੇਟ ਹੀ ਆਉਣਗੇ ਮੁੰਡੇ, ਟ੍ਰੈਫਿਕ ਜਾਮ ਹੋ ਗਿਆ,
ਇਹ ਗੱਲ ਆ। ਨਾਈਸ ਰਸਤੇ ਯਾਰ, ਯਾ ਹਨਾ ਗੋਡਿਆ ਇੱਥੇ ਨਾ
ਸਿਰਾ ਹੋਇਆ ਪਿਆ ਕਹਿੰਦੇ। ਚੱਲ ਅੱਜ ਕੈਲਰੀਆਂ ਬਰਨ ਹੋ ਜਾਣਗੀਆਂ।
ਬਹੁਤ ਥੱਲੇ ਉਤਰਨਾ ਬਾਬੇ। ਚੱਲ ਇੰਨਾ ਹੋਰ ਬਾ ਆਪਾਂ ਨੂੰ ਗੱਡੀ ਪਾਰਕਿੰਗ ਮਿਲ ਗਈ, ਬਾ ਆਉਂਦੇ ਨੂੰ ਹੋਵੇ ਗੱਡੀ ਹੋਰ ਕਿਤੇ ਥਾਣੇ ਲਾਈ ਹੋਵੇ, ਤੁਰ ਕੇ ਜਾਣਾ ਪੈਣਾ ਨੂੰ।
ਨਾ ਨਾ ਹੋ ਗਈਆਂ
ਉਹ ਜੱਟੀ ਨੀ ਬਰੂਦ ਜੋ। ਵਾਹ ਵਾਹ, ਕੀ ਬਾਤ ਹੈ, ਕੀ ਬਾਤ ਹੈ ਮਿੱਤਰੋ। ਆ ਸਾਰੇ ਹੋਟਲ ਨੇ, ਘਰ ਨੇ ਲੋਕਾਂ ਦੇ, ਉਹਨਾਂ ਵਿੱਚ ਦੀ ਜਾ ਰਹੇ ਆ ਰਸਤੇ। ਥੱਲੇ ਉਤਰੀ ਜਾਣਾ, ਥੱਲੇ ਉਦੋਂ ਆਉਣਾ ਵੀ ਆ, ਯਾਦ ਰੱਖਿਓ ਹੈ।
ਡਾਇਰੈਕਸ਼ਨਾਂ ਦਿੱਤੀਆਂ ਹੋਈਆਂ ਨੇ।
ਹੂੰ
ਉਹ ਲੋਕੇਸ਼ਨ ਮਾਰ ਲੈਣੀ ਜੀ ਗੱਡੀ ਦੀ।
ਸਹੀ ਗੱਲ ਆ, ਬਾਅਦ 'ਚ ਹੋਰ ਕਿਤੇ ਆਪਾਂ ਨੂੰ ਪਤਾ ਨਾ ਲੱਗੇ। ਚੱਲ ਹੁਣ ਕੋਈ ਨਹੀਂ, ਆ ਜਾ। ਲਓ ਜੀ ਮਿੱਤਰੋ, ਕਹਿੰਦੇ ਗਲੀਆਂ ਦੇ ਵਿੱਚ ਤੁਰੇ ਜਾ ਰਹੇ ਆ ਤੇ ਨਾਲੋਂ ਨਾਲ ਵਿਊ ਇੰਜੋਏ। ਤੇ ਗਰਮੋ ਗਰਮੀ ਅਸੀਂ ਪੂਰੇ ਹੋ ਚੁੱਕੇ ਆ, ਭਿੱਜ ਚੁੱਕੇ ਆ ਮੈਂ ਕਿਹਾ ਗਰਮੀ ਨਾਲ। ਲੋਕਾਂ ਰਾਹਾਂ ਦੇ ਵਿੱਚ ਖੜੇ ਫੋਟੋਆਂ ਖਿੱਚੀ ਜਾਂਦੇ ਆ। ਉਹ ਦੇਖੋ, ਉਹ ਥੱਲੇ ਬੀਚ ਤੇ ਜਾਣਾ ਜਿੱਥੋਂ ਮੇਨ ਫੋਟੋ ਆਉਂਦੀ ਹੈ ਇਹਦੀ। ਕੀ ਆਹ ਹਾਲ ਹੋ ਗਿਆ ਯਾਰ ਪ੍ਰਭ, ਰਾਵਣੀ ਗਰਮੋ ਗਰਮੀ ਹੋ ਜਾਓਗੇ ਨੇ ਮਿੱਤਰੋ। ਹੂੰ
ਦੋ ਸੌ ਪੌੜੀ ਦਾ ਉੱਤਰ ਹੈ, ਦੋ ਚਾਰ ਸੌ ਰੁਪਈਆ।
ਸਹੀ ਗੱਲ ਆ, ਇਹ ਵਾਧੂ ਗਈਆਂ। ਚਲੋ ਕਿ ਨਾ ਉਹ ਸੜਕ ਤੇ ਪਹੁੰਚ ਜੀਏ, ਫਿਰ ਸੜਕੋਂ ਸੜਕ ਹੀ ਜਾਂਦੇ ਆ। ਆ ਜਾਓ, ਸ਼ਿਪ 'ਚ ਬਹਿਣਾ ਭਰਾ, ਉਹ ਕਹਿੰਦਾ ਉਹ ਵਾਲੇ ਵੱਡੇ ਜੱਜ। ਦੇਖਦੇ ਆ ਕੀ ਹਿਸਾਬ ਕਿਤਾਬ ਹੋਊਗਾ, ਥੱਲੇ ਚੱਲਦੇ ਆ। ਮਹਿੰਗਾ ਨਾ ਹੋਵੇ ਬਾਹਲਾ ਬਸ ਫਿਰ ਤਾਂ, ਨਹੀਂ ਤਾਂ ਲੈ ਲਾਂਗੇ। ਸੌ ਡੇਢ ਸੌ ਯੂਰੋ ਤੱਕ ਮਾਰ ਹੈਗੀ ਆਪਣੀ।
ਪਹਿਲਾਂ ਇਹ
ਹਾਂ ਆਹ ਦੇ ਬਾਬੇ ਸਕੂਟਰਾਂ ਸਕਾਟਰਾਂ ਦੀ ਪਰਕੇਜਾਂ ਵਾਧੂ ਆ, ਸਕੂਟਰ ਲੈ ਕੇ ਆਓ ਇੱਥੇ ਰੈਂਟ ਤੇ। ਮਾੜਾ ਜਿਹਾ ਕੋਈ ਇੱਕ ਅੱਧਾ ਸ਼ਹਿਰ ਪਿੱਛੇ ਗੱਡੀ ਲਾ ਦਿਓ, ਉਹ ਤਾਂ ਸਕੂਟਰ ਰੈਂਟ ਤੇ ਮਿਲ ਜਾਂਦੇ ਆ, ਉਹ ਲੈ ਕੇ ਆਓ, ਨਜ਼ਾਰਾ ਪੂਰਾ। ਫਿਰ ਸਾਡੇ ਦੋ ਬੰਦੇ ਪਿੱਛੇ ਹੀ ਰਹਿ ਗਏ ਬੈਂਸ ਤੇ ਉਹ ਦੂਜਾ ਜੱਸੂ, ਉਹਦਾ ਹੌਲੀ ਹੌਲੀ ਆਉਣਗੇ। ਉਹ ਪਾਣੀ ਹੁਣੀ ਨਾ ਮਗਾਈ ਚਲੋ, ਥੱਲੇ ਜਾ ਕੇ ਲੱਗਣੀ ਆ ਤੇ ਬਾਅਦ ਚੋਂ ਤੇਰੀ ਬੱਖੀ ਭਰ ਜਾਣੀ ਇਹਨਾਂ ਨੇ।
ਨਾ ਨਾ, ਅੰਦਰ ਦਾ ਪਾਣੀ ਪੀ ਲਾਂਗੇ।
ਨਾ ਰਹਿਣੇ ਉਹ ਲੋਕ ਤੈਰ ਕੱਛਾ ਲੈ ਆਣਾ ਨਾਲ ਫਿਰ।
ਹੂੰ ਲਓ ਵੀ ਮਿੱਤਰੋ, ਗੱਲ ਹੋ ਗਈ ਇਦਾਂ ਕਿ ਅੱਧਾ ਘੰਟਾ ਖੜ ਕੇ ਫੋਟੋਆਂ ਖਿੱਚੀਆਂ, ਢੂਹੀ ਦਿਖਾਈ ਜਾਣ ਮਗਰੋਂ ਮੇਰੀ ਪਾਣੀ ਕਰਾਂ।
ਬਹੁਤ ਗਰਮੀ ਆ ਬਾਬੇ। ਓਏ ਹੋਏ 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 ਬਾਬੇ, ਆਹ ਦੇਖੋ ਯਾਰ, ਪੂਰਾ ਭਿੱਜ ਗਿਆ, ਚੋਣ ਲੱਗ ਗਿਆ, ਮੈਂ ਤਾਂ ਆਪ ਚੋਣ ਲੱਗ ਗਿਆ।
ਅੱਜ ਤਾਂ ਅੱਧਾ ਘੰਟਾ ਹੀ ਫੋਟੋ ਖਿੱਚੀਆਂ, ਹਜੇ ਥੱਲੇ ਜਾ ਕੇ ਖਿੱਚਣੀਆਂ ਨੇ ਬਾਬੇ। ਉਹ ਫੋਟੋਆਂ ਤੁਸੀਂ ਚੈੱਕ ਕਰਨ ਲਈ ਹੌਲੀ ਆ ਜਾ, ਫੋਨ ਤਾਂ ਤੇਰਾ ਐਂ ਕਰਦਾ।
ਉਹੀ ਤਾਂ ਗੱਲ ਆ।
ਫੋਟੋਆਂ ਤੁਹਾਡੇ ਚੈੱਕ ਕਰਨ ਲਈ ਤੁਸੀਂ ਜਾ ਸਕਦੇ ਹੋ ਜਸ ਅੰਡਰਸਕੋਰ ਸਿੱਧੂ ਅੱਠ ਸੌ ਪਚਵੰਜਾ ਇੰਸਟਾਗ੍ਰਾਮ ਤੇ।
ਸੰਸ
ਤੇ ਜਾ ਰਹੇ ਆ ਹੌਲੀ ਹੌਲੀ ਯਾਰ, ਗਰਮੀ ਚ ਆਉਂਦੀ ਆ ਬਾਬੇ ਕੋ ਹੋਇਆ।
ਸਨਸਕਰੀਨਾਂ ਹੀ ਤਾਂ ਲੈ ਗਈਆਂ ਸਾਡੀਆਂ ਜਿਹੜੀਆਂ ਅਸੀਂ ਲਾਈਆਂ ਸੀ। ਲੈ
ਜਿਵੇਂ ਆਪਾਂ ਇੰਡੀਆ ਇੰਡੀਆ ਆਉਂਦੀ ਹੁੰਦੀ ਆ ਜਿਵੇਂ ਗਰਮੀ, ਕਿੱਧਰ ਦਿਖਾਈ ਜਾਂਦਾ ਹੁਣ, ਉਹ ਟਾਈਪ ਦੀ ਗਰਮੀ ਆ।
ਹਾਂ
ਤੇ ਜਿਸ ਜਿਵੇਂ ਸਾਡੇ ਏਰੀਏ 'ਚ ਸਾਡੇ ਏਰੀਏ 'ਚ ਪਸੀਨਾ ਨਹੀਂ ਆਉਂਦਾ ਹੁੰਦਾ, ਉੱਥੇ ਧੁੱਪ ਲੜਦੀ ਬਹੁਤ ਹੁੰਦੀ ਆ।
ਹਾਂ, ਪਰਸਿਊ ਜੀ ਵਾਲੀ ਹੈ ਨਾ।
ਆਹ ਇੰਡੀਆ ਵਾਲੀ ਗਰਮੀ ਆ ਵੀ।
ਹਾਂ, ਕਿਉਂਕਿ ਇਹ ਵੈਦਰ ਤੋਂ ਹੀ ਪਤਾ ਲੱਗਦਾ ਆ ਬਾਬੇ। ਸਨਸਕਰੀਨਾਂ ਸਾਡੀਆਂ ਉਤਰ ਗਈਆਂ ਜਿਹੜੀਆਂ ਲਾਈਆਂ ਸੀ।
ਤੇ ਸਾਡੇ ਪਿੰਡ ਤੋਂ ਹੈਗਾ ਇਹ ਅੱਠ ਸਾਢੇ ਸੱਤ ਅੱਠ ਸੌ ਕਿਲੋਮੀਟਰ ਪੋਜ਼ੀਟਾਨੋ, ਜਿੱਥੇ ਅਸੀਂ ਆਏ ਹਾਂ।
ਸੱਤ ਅੱਠ ਸੌ ਕਿਲੋਮੀਟਰ। ਹਾਂ
ਮਤਲਬ ਇਹ ਥੱਲੇ ਨੂੰ ਆ ਜਾਂਦਾ, ਜਿਵੇਂ ਆਪਾਂ ਮਹਾਰਾਸ਼ਟਰ ਨੂੰ ਜਾਈਏ, ਉਹ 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 ਚੀਜ਼ ਪੈ ਜਾਂਦੀ ਹੈ ਇਟਲੀ ਦੀ ਇਹ।
ਹੂੰ ਪਰ ਉਹਦਾ ਵਰਥ it ਆਉਣਾ ਯਾਰ।
ਤੇ ਹੁਣ ਤੁਹਾਨੂੰ ਜਾ ਕੇ ਥੱਲੇ ਦਿਖਾਉਣੇ ਨਾਲ ਨਾਲ ਇਕੱਠ ਵੀ ਹੋਈ ਜਾਂਦਾ ਥੱਲੇ ਨੂੰ ਵਾਧੂ।
ਆ ਜਾਓ ਚੱਲੀਏ ਨਾਲ ਨਾਲ।
ਚਲੋ ਸੈਂਟਰ ਜੇ ਚ ਪਹੁੰਚ ਚੁੱਕੇ ਆ ਯਾਰ, ਬੜੀਆਂ ਦੁਕਾਨਾਂ ਘੈਂਟ ਨੇ ਇੱਥੇ ਤਾਂ। ਆ ਇੱਥੇ ਆ ਕੇ ਬਾਈ ਨਾਈਸ ਆ ਜਾ ਹਨਾ।
ਯਾਰ ਉਹ ਨਹੀਂ ਹੈਗਾ ਜਿਹੜਾ ਗਰੀਸ ਨਹੀਂ ਹੈਗਾ ਸੰਤੋਰੀ, ਉਹ ਵਾਲੇ ਚਿੱਟੇ ਚਿੱਟੇ ਜੇ ਘਰ ਨਹੀਂ, ਉਦਾਂ ਦੀ ਵਾਈ ਆਉਂਦੀ ਹੈ ਜਮਾਂ।
ਹਾਂ ਉਦਾਂ ਦੀ ਬਾਈ ਬਾਰੇ, ਪਰ ਪੋਜ਼ੀਤਾਨੋ ਪੋਜ਼ੀਤਾਨੋ ਯਾਰ, ਸੰਤੋਰੀਨੀ ਸੰਤੋਰੀਨੀ ਆ,
ਸਹੀ ਗੱਲ। ਉੱਥੇ ਵੀ ਜਾਵਾਂਗੇ, ਸੰਤੋਰੀਨੀ ਵੀ ਹੈਗਾ ਸਾਡੇ ਉਹ ਚ ਬਕਟ ਲਿਸਟ 'ਚ ਕਹਿੰਦੇ ਨਹੀਂ ਹੁੰਦੇ।
ਸੰਤੋਰੀਨੀ ਵੀ ਜਾਵਾਂਗੇ। Bucket list, travel bucket list.
ਹਾਂ, ਉੱਥੇ ਜਾਵਾਂਗੇ ਪਰ ਉੱਥੇ
ਉਹਦੇ ਮਾਮੇ ਘੇਰੀ ਜਾਂਦੇ ਇੱਥੇ ਅੱਗੇ, ਇੱਥੋਂ ਇੱਥੋਂ ਅੱਗੇ ਨਹੀਂ ਮਿਲਦਾ ਜਾ ਸਕਦੇ ਆਪਾਂ।
ਹਾਂ ਵਧੀਆ ਪਿੱਛੇ ਲਾ ਦੀ ਗੱਡੀ ਆਪਾਂ।
ਵਧੀਆ ਇਹਨਾਂ ਨੇ ਪਾਰਕਿੰਗ ਬਾਜੀ ਕਹਿੰਦੇ ਇੱਥੇ ਤਾਂ ਪਾਰਕਿੰਗ ਘੰਟਾ ਪਤਾ ਨਹੀਂ ਕਿੰਨੇ ਨੂੰ ਆ ਇੱਥੇ, ਉਹ ਤੇ ਪੜਾਂਗੇ ਉਹ ਤੇ ਕਿੰਨੇ ਨੂੰ ਆ।
ਸਨਸਕਰੀਨ ਉੱਤਰ ਗਈ ਦੇਖ ਲੈ।
ਹਾਂ ਹਾਂ ਦੇ ਬੜੀਆਂ ਘੈਂਟ ਚੀਜ਼ਾਂ ਯਾਰ, ਰੇੜੀਆਂ ਰੂੜੀਆਂ ਯਾਰ। ਬੈ ਨੇ ਕੱਛਾ ਲੈਣਾ ਹੀ ਨਹਾਉਣ ਵਾਲਾ ਕੱਲ ਨੂੰ ਬਾਬੇ, ਆਪਣਾ ਨਹਾਉਣ ਦਾ ਦੇਣਾ ਕੱਲ ਨੂੰ ਸਾਰਾ ਦਿਨ ਨਹਾਉਣ ਦਾ।
ਕੱਲ ਨੂੰ ਤਾਂ ਬਸ ਇੰਜੋਏ ਕਰਨਾ ਬਾਬੇ।
ਓਏ ਐਨਕ ਚੱਕੀ।
ਐਨਕਾਂ ਕਿਉਂ ਸਿੱਟ ਲਈ ਮੈਂ ਤੂੰ? ਪਤਾ ਕਿੰਨੀਆਂ ਮਹਿੰਗੀਆਂ ਨੇ।
ਉਹਦੇ ਮਾਮੇ ਕਰੀ ਜਾਂਦੇ ਚਲਾਨ, ਤੇ ਜਿਵੇਂ ਜਿਵੇਂ ਅੱਗੇ ਜਾਈ ਜਾਂਦੇ ਆ ਉਹ ਬੜੀ ਰੱਖੀ ਹਾਂ ਇਕੱਠ ਵਧੀ ਤੁਰਿਆ ਜਾਂਦਾ। ਥੱਲੇ ਜਾ ਕੇ ਇੱਕ ਫੋਟੋ ਖਿੱਚਣੀ ਆ, ਇੱਥੋਂ ਮੇਨ ਫੋਟੋ ਆਉਂਦੀ ਆ ਜਾਂਦੇ,
ਹਾਂ, ਉਹ ਜੇ ਉਹ ਬਸ ਇੱਕ ਵਾਰ ਆ ਗਈ, ਬਸ ਇੱਕ ਵੀਡੀਓ ਇੱਕ ਫੋਟੋ, ਹੋਰ ਬਾਲੀ ਆਪਾਂ ਨੂੰ ਬਾਲੀ ਲੋੜ ਨਹੀਂ ਹੈਗੀ।
ਇੱਕ ਵੀਡੀਓ ਇੱਕ ਫੋਟੋ ਇੱਥੇ ਆਇਆ ਹੈ, ਬਸ ਨਾਈਸ ਹੋ ਜਾਊਗਾ। ਹੋ ਜਾਂਦੇ ਆ ਦੋਨੇ ਜੋੜੀ ਹੰਸਾਂ ਦੀ। ਵਾਓ ਯਾਰ ਬਾਈ ਘੈਂਟ ਆ ਬਾਬੇ, ਕਿਆ ਬਾਤ ਹੈ।
ਅੱਜ ਕਹਿੰਦੇ ਆਪਾਂ ITALIAN ਟੱਚ ਆ।
ਬੱਲਾ ਬੱਲਾ ਬਾਬੇ, ਰੌਣਕ ਵਾਲਾ ਇਲਾਕਾ ਆ ਗਿਆ ਪੂਰਾ ਯਾਰ। ਨਿੰਬੂ ਬੜੇ ਮਸ਼ਹੂਰ ਆ ਇੱਥੇ ਦੇ, ਪਤਾ ਨੀ ਕੀ ਚੱਕਰ ਆ ਨਿੰਬੂਆਂ ਦਾ। ਜੋ ਉਹ ਕੀ ਹੁੰਦਾ ਨਿੰਬੂ ਪਾਣੀ, ਨਿੰਬੂ ਨਿੰਬੂ ਹੋਇਆ ਪਿਆ ਸਾਰਾ ਉਹ, ਨਿੰਬੂਆਂ ਦੇ ਸਟicker ਸਾਰਾ ਉਹ ਨਿੰਬੂ ਨਿੰਬੂ ਹੀ ਆ। ਇੱਥੇ ਜਗ੍ਹਾ ਤਾਂ ਹੈ ਨਹੀਂ ਬਹਿਣ ਨੂੰ, ਆ ਜਾ।
ਬਹਿ ਜਾਂਦੇ ਆ ਯਾਰ, ਕਿਸੇ ਨੂੰ ਕਹਿ ਦਿੰਦੇ ਆ ਪੰਪੀਲਾ ਖਾਲੀ ਕਰ ਦੂਗਾ, ਕਹਿ ਦਿੰਦੇ ਆ ਯਾਰ।
ਲੈ
ਆ ਯਾਰ ਕਿਤਾਬਾਂ ਕਤੂਬਾਂ ਪੜ੍ਹਨ ਬੈਠੇ ਨੇ ਲੈ
ਬਾਬੇ, ਪਾਸਤਾ ਲੈ ਕੇ ਆਏ ਆ, ਉਹ ਖਾਣਾ ਯਾਰ, ITALIAN ਦੁਕਾਨ ਤੋਂ ਲਿਆਂਦਾ ਹੈਗਾ। ਹਾਂ ਵੇਖ ਗਿਆ ਵਿਚਾਲੀ ਉਹਨਾਂ ਦੇ। ਰੌਣਕ ਪੂਰੀ ਆ ਸ਼ਾਂ ਜੀ ਚ, ਵਧੀਆ ਮੌਸਮ ਆ। ਤੇ ਮਿੱਤਰੋ, ਮੈਂ ਖਾਣ ਲੱਗਿਆ ਪਾਸਤਾ ਇੱਥੇ ਬਹਿ ਕੇ, ਉਹ ਬੰਦੇ ਸਾਡੇ ਦੋਨੇ ਤਿੰਨੇ ਉੱਥੇ ਬੈਠੇ ਆ ਥੱਲੇ ਕੁਰਸੀਆਂ ਤੇ, ਮੈਂ ਇੱਥੇ ਬਹਿ ਕੇ ਮੈਂ ਨਾਲ ਨਾਲ ਵਿਊ ਇੰਜੋਏ ਕਰਦੇ ਆ। ਕਿਆ ਬਾਤ ਹੈ। ਪਾਸਤਾ ਖਾ ਕੇ ਚੱਲਦੇ ਆ ਥੱਲੇ ਬੀਚ ਤੇ, ਮੇਨ ਜਿੱਥੇ ਜਗ੍ਹਾ ਹੈਗੀ। ਇਸ ਤੋਂ ਬਾਅਦ ਯਾਰ ਡੇ- ਦੋ ਤਾਂ ਵੱਜ ਗਏ, ਹਜੇ ਡੇਢ ਦੋ ਘੰਟਾ ਇੱਥੇ ਹੋਰ ਲੱਗ ਜਾਣਾ। ਇਹ ਤੋਂ ਬਾਅਦ ਉਹਦੇ ਪਿੰਡ ਵੀ ਜਾਣਾ ਆਪਾਂ ਮਨਿੰਦਰ ਦੇ, ਇੱਥੋਂ ਹੈਗਾ ਪੰਜ ਸੌ ਕਿਲੋਮੀਟਰ, ਮਤਲਬ ਪੰਜ ਘੰਟੇ ਦਾ ਰਾਹ। ਰਾਹ 'ਚ ਇੱਕ ਅੱਧੀ ਸਟੇ ਵੀ ਕਰਾਂਗੇ, ਘੰਟਾ ਕਿ ਇਹਨਾਂ ਨੇ ਸਟੇ ਸਟੂ ਤੇ ਲਾ ਦੇਣਾ, ਟਾਈਮ ਲੱਗ ਜਾਣਾ ਬਹੁਤ। ਬਸ ਦੋ ਕੁ ਘੰਟੇ ਛੇਤੀ ਛੇਤੀ ਦੇਖ ਕੇ ਚੱਲਦੇ ਆ। ਪਹਿਲਾਂ ਅਸੀਂ ਅਮਾਲਫੀ ਵੀ ਜਾਣਾ ਸੀ, ਪਰ ਜੇ ਅਮਾਲਫੀ ਗਏ ਤਾਂ ਬਹੁਤ ਟਾਈਮ ਲੱਗ ਜਾਣਾ ਹੈ, ਸੇਮ ਜੀ ਆ ਦੋਨੇ। ਤੇ ਇੱਥੇ HOLLYWOOD ਦੀਆਂ ਬਹੁਤ ਫਿਲਮਾਂ ਸ਼ੂਟ ਹੁੰਦੀਆਂ, BOLLYWOOD ਦੀਆਂ ਸਾਰੀਆਂ, ਮਤਲਬ ਲੋਕ ਆਉਂਦੇ ਇੱਥੋਂ ਦੂਰੋਂ ਦੂਰੋਂ। ਖਾ ਪੀ ਕੇ ਮੁੰਡੇ ਕਹਿੰਦੇ ਬੀਚ ਤੇ ਪਹੁੰਚ ਗਏ ਆ, ਹੁਣ ਇੱਥੇ ਖਿੱਚਣੀ ਆ ਫੋਟੋ। ਧੁੱਪ ਘੁੰਮ ਗਈ ਜਹਣ, ਪਹਿਲਾਂ ਧੁੱਪ ਵਾਲੀ ਫਿੱਟ ਜਗ੍ਹਾ ਤੇ ਸੀ।
ਫੋਟੋ ਖਿੱਚਣੀ ਥੋੜੀ ਆਏ ਆ ਜਿੱਥੇ ਦੇਖਣ ਵੀ ਆਏ ਆ।
ਉਹ ਤਾਂ ਹੈ, ਦੇਖਣਾ ਤਾਂ ਚੱਲ ਹੈ, ਪਰ ਫੋਟੋ ਆ ਜਾਣੀ ਸੀ। ਲੋਕ ਨਹਾ ਰਹੇ ਆ, ਸਾਡੇ ਵੀ ਦੋ ਬੰਦਿਆਂ ਦੀ ਸਲਾਹ ਬਣਦੀ ਆ, ਨਹਾਵਾਂਗੇ ਅਸੀਂ। ਹੂੰ ਓਏ ਉਹ ਦੇ ਉਹ ਸ਼ਿਪ 'ਚ ਬਹਿੰਦੇ ਭਰਤਾ, ਉਹ ਦੇਖ ਨੱਕ ਤਾਂ ਨਾ ਚਲ ਆ ਜਾ ਥੱਲੇ ਨੂੰ ਜਾ ਕੇ, ਉਹ ਅੱਗੇ ਜਾ ਕੇ ਫੋਟੋ ਖਿੱਚਣੀ ਆ ਬਾਬੇ, ਜਿੱਥੇ ਸਾਰੀ ਦੁਨੀਆ ਖਿੱਚਦੀ ਆ।
ਫੋਟੋ ਕਿੱਥੇ ਆਊਗੀ ਤੇਰੇ ਹਿਸਾਬ ਨਾਲ?
ਥੱਲੇ ਜਾ ਕੇ ਆਊਗੀ, ਆ ਜਾ। ਕਿਆ ਬਾਤ ਹੈ, ਕਿਆ ਬਾਤ ਹੈ।
ਇਸੇ ਨਹਾਉਣ ਦਾ ਤਾਂ ਸਿਸਟਮ ਇੱਥੇ ਔਖਾ ਨਾ।
ਨਹਾਉਣਾ ਨੂਣਾ ਨਹੀਂ ਆਪਾਂ ਨਹੀਂ ਵੀਰੇ, ਮੈਂ ਤਾਂ ਕੱਲ ਹੀ ਨਹਾਉਂਗਾ ਹੁਣ। ਕਿਆ ਬਾਤ ਹੈ।
ਫਿਰ ਅਮਾਲਫੀ ਦੇਖ ਲਾਂਗੇ।
ਆ ਯਾਰ ਜਿਹੜੇ ਆਹ ਵਿੱਚ ਲਾਏ ਹੁੰਦੇ ਛਤਰੀਆਂ ਵਾਲੇ, ਇਹ ਹੁੰਦੇ ਆ ਪੇ ਕਰਕੇ ਨਹਾਉਣ ਵਾਲੇ, ਮਤਲਬ ਉਹ ਦਿੰਦੇ ਹੁੰਦੇ ਆ ਕੁਰਸੀ ਵਗੈਰਾ, ਉੱਥੇ ਨਹਾ ਸਕਦੇ ਆ। ਇੱਧਰ ਫ੍ਰੀ ਵਾਲਾ ਸਿਸਟਮ ਵੀ ਆ ਸਾਰਾ, ਜਿਹੜਾ ਆਪ ਲਾਈ ਬੈਠੇ ਆ ਫ੍ਰੀ ਵਾਲੇ ਆ, ਇਹ ਆਪ ਚੁੱਭੀ ਲਾ ਦਿੰਦੇ ਆ ਸਿੱਧੀ।
ਤੇ ਬਾਬੇ ਅਸੀਂ ਥੋੜਾ ਜਿਹਾ ਕੈਮਰਾ ਵੱਧ ਉਹ ਵੀ ਨਹੀਂ ਕਰ ਸਕਦੇ, ਕਿਉਂਕਿ ਕਈ ਵਾਰ ਨਾ ਲੋਕ ਉਹ ਕਰ ਲੈਂਦੇ ਨੇ, ਹਾਂ ਕੱਪੜੇ ਇਦਾਂ ਦੇ ਪਾਏ ਹੁੰਦੇ ਆ।
ਹਾਂ, ਕਿਉਂਕਿ ਕੱਪੜੇ ਇਦਾਂ ਦੇ ਪਾਏ ਆ ਨਾ, ਤਾਂ ਕਰਕੇ ਆਪਾਂ ਵੀ ਉੱਥੇ ਜਾ ਕੇ ਵਲੌਗ ਘੱਟ ਹੀ ਬਣਾਉਣਾ। ਇੱਕ ਵਾਰ ਤੁਹਾਨੂੰ ਉਹ ਦਿਖਾ ਦਾਂਗੇ ਕਿਸ਼ਤੀਆਂ ਵਗੈਰਾ ਸਾਰੇ, ਐਵੇਂ ਆਪਣਾ ਵੀ ਸੱਭਿਆਚਾਰਕ ਵਲੌਗ ਆ, ਸਮਝੋ ਤੁਸੀਂ। ਆ ਚੱਲੀਏ। ਲੈ ਵੀ ਮਿੱਤਰੋ, ਤੁਹਾਨੂੰ ਹੁਣ ਮੇਨ ਵਿਊ ਦਿਖਾਈਏ ਜਿਹੜਾ ਜਿਹਦੇ ਕਰਕੇ ਲੋਕ ਆਉਂਦੇ ਆ ਉਰੇ। ਕਰੋ ਚੈੱਕ। ਆ ਰਾਤ ਨੂੰ ਵੀ ਸੋਹਣਾ ਲੱਗਦਾ, ਲਾਈਟਾਂ ਜਗਦੀਆਂ, ਦਿਨੇ ਵੀ ਲੱਗਦਾ ਹੀ ਲੱਗਦਾ।
ਬਲੌਗ ਚੋਂ ਸਕਰੀਨਸ਼ਾਟ ਲੈ ਲੂੰਗਾ। ਨਾਈਸ ਹੈ ਯਾਰ।
ਠੀਕ ਆ ਠੀਕ ਆ ਠੀਕ ਆ ਠੀਕ ਆ, ਲੈ ਲੈਨੇ। ਇੱਧਰ ਲੋਕ ਨਹਾ ਨੂਹ ਰਹੇ ਨੇ ਤੇ ਕਿਸ਼ਤੀਆਂ ਚੱਲ ਰਹੀਆਂ। ਇਹ ਤੋਂ ਬਾਅਦ ਦੇਖਦੇ ਆ ਬਾਬੇ, ਜੇ ਬਜਟ 'ਚ ਹੋਇਆ ਕਿਸ਼ਤ ਵੀ ਲੈਂਦੇ ਆ ਆਪਾਂ ਯਾਰ।
ਪਾਣੀ ਦੇਖੋ ਜੈਸੇ ਕਿੰਨਾ ਸਾਫ਼ ਆ ਉਹ, ਨੀਲਾ ਨੀਲਾ।
ਕਿੰਨੀਆਂ ਕਿਸ਼ਤੀਆਂ ਨੇ ਬਾਬੇ। ਉਧਰ ਅਮਾਲਫੀ ਆ, ਉਹ ਤੁਹਾਨੂੰ ਬਾਅਦ ਚੋਂ ਜੇ ਟਾਈਮ ਲੱਗਿਆ ਤਾਂ ਜਾਵਾਂ।
ਅਮਾਲਫੀ ਕੋਸਟ ਕਿਹੜਾ ਸਾਹਮਣੇ
ਹਾਂ, ਉਹ ਪਰੇ ਆ।
ਸੇਮ ਹੀ ਵਾਈਬ ਆ।
ਹਾਂ, ਇਹ ਸਮਾਂ ਦੀ ਜ਼ਿਆਦਾ ਸੋਹਣਾ ਉਦੋਂ। ਇੱਥੇ ਹੁਣ ਖਿੱਚਣੀ ਆ ਫੋਟੋ ਬਾਬੇ ਆਪਾਂ। ਕਿਆ ਬਾਤ ਹੈ। ਨਿੱਕਾ ਜਿਹਾ ਪਿੰਡ ਆ, ਦੇਖ ਲਓ, ਦੁਨੀਆ ਪਾਗਲ ਕੀਤੀ ਪਈ ਆ ਪਿੰਡ ਨੇ। HOLLYWOOD, BOLLYWOOD ਸਾਰੇ ਚਰਚੇ ਆ ਇਹਦੇ ਮਿੱਤਰਾ।
ਹੂੰ
ਚਲੋ ਖਿੱਚੋ ਫੋਟੋ ਆਟਾ, ਫਿਰ ਚੱਲੀਏ ਮਨਿੰਦਰ ਦੇ ਪਿੰਡ ਨੂੰ। ਫੋਟੋ ਆਟਾ ਖਿੱਚ ਕੇ ਅਸੀਂ ਇੱਧਰ ਨੂੰ ਆਏ, ਸਾਡੇ ਬੰਦੇ ਨਹਾ ਕੇ ਖੜੇ ਨੇ। ਤੇ ਵਿਊ ਤੋਂ ਐਂਡ ਵਾਲੀ ਵਾਰ ਦੇਖ ਲਓ, ਹੁਣ ਇਹ ਤੋਂ ਬਾਅਦ ਅਸੀਂ ਉੱਪਰ ਨੂੰ ਚੱਲੇ ਆ। ਨਾਈਸ ਹੈ ਯਾਰ ਵਿਊ ਤਾਂ, ਕਿਆ ਬਾਤ ਹੈ।
ਖਿੱਚਣੀ ਤੂੰ?
ਬੈਂਸ ਬੈਂਸ ਪਤਾ ਨਹੀਂ ਕਿੱਧਰ ਗਿਆ, ਬਾਰਾਂ ਯੂਰੋ ਦਾ ਉਹਨੂੰ ਉਹ ਦਿੱਤਾ ਮੈਂਗੋ ਸ਼ੇਕ। ਆ ਵੀ ਦੂਰ ਤੱਕ ਹੈ ਨਹਾਉਣ ਨੂੰ, ਮਤਲਬ ਅੱਧਾ ਕਿਲੋਮੀਟਰ ਦਾ ਫਾਸਲਾ ਵੀ ਹੈਗਾ ਨਹਾਉਣ ਦਾ, ਅੱਧਾ ਕਿਲੋਮੀਟਰ ਇਹਨਾਂ ਦਾ। ਤੇ ਹੁਣ ਸ਼ਿਪ ਬਾਰੇ ਪੁੱਛਣ ਗਿਆ ਮੈਂ, ਦੇਖਦੇ ਆ ਜੇ ਆਇਆ ਸੀ ਚੱਲਦੇ ਆ। ਇੱਧਰ ਵੀ ਆ ਬਾਬੇ, ਉੱਧਰੋਂ ਮੁੜੇ ਜਾ ਰਹੇ ਆ। ਕਿਵੇਂ ਲੱਗਿਆ ਭਾਜੀ ਤੁਹਾਨੂੰ ਭਰਾ ਦਿਨ?
ਬਹੁਤ ਵਧੀਆ।
ਵਿਊ ਮੁੱਲ ਮੁੜਦਾ ਜਿੰਨਾ ਉਹ ਉਤਰਦੇ ਚੜ੍ਹਦੇ ਆ ਆਪਾਂ।
ਹੁਣ ਥਕਾਵਟ ਹੋ ਰਹੀ ਹੈ ਕਿਉਂਕਿ ਹੁਣ ਪੌੜੀਆਂ ਜਿੰਨੀਆਂ ਉਤਰੇ ਆ, ਤਿੰਨ ਚਾਰ ਸੌ ਪੌੜੀ ਆ ਮੈਂ ਕਹਿੰਦਾ।
ਸਾਨੂੰ ਨਿੰਬੂਆਂ ਦਾ ਇਤਿਹਾਸ ਨਹੀਂ ਪਰ ਪਤਾ ਲੱਗਿਆ ਭਰਾਵ, ਬਹੁਤ ਉਹ ਇੰਟਰਸਟਡ ਆ ਨਿੰਬੂਆਂ ਦਾ ਇਤਿਹਾਸ ਪਤਾ ਕਰਨ ਨੂੰ।
ਨਿੰਬੂਆਂ ਦਾ ਪਰਫਿਊਮ ਲੈਣ ਨੂੰ ਫਿਰਦਾ ਤਾਂ
ਉਹ ਕਿਹੋ ਜਿਹਾ ਬੁੱਤ ਜਿਹਾ ਬਣਿਆ ਓਏ।
ਨਿੰਬੂਆਂ ਦਾ ਪਰਫਿਊਮ
ਬੈਂਸ ਹੁਣੀ ਸਾਤੋਂ ਥੋੜਾ ਜਿਹਾ ਅੱਗੇ ਆ, ਪੂਰੇ ਅੱਕੇ ਫਿਰਦੇ ਆ।
ਸਹੀ ਗੱਲ ਆ ਬਾਬੇ,
ਕਹਿੰਦੇ ਜਲਦੀ ਬਣੂਗਾ ਤਾਂ ਚਾਬੀ ਦੇ ਕੇ ਜਾ ਜਲਦੀ।
ਪਰ ਗਰਮੀ ਬਹੁਤ ਜ਼ਿਆਦਾ ਯਾਰ ਇੱਥੇ, ਬਹੁਤ ਜ਼ਿਆਦਾ ਗਰਮੀ।
ਮੈਂ ਤੇ ਜਸ਼ਨ ਨੇ ਇੰਨੀਆਂ ਕਿ ਜ਼ਿਆਦਾ ਫੋਟੋ ਖਿੱਚੀਆਂ ਨਾ, ਲੋਕ ਸਾਰੇ ਦੇਖ ਰਹੇ ਸੀ।
ਉਹ ਕਹਿੰਦੇ ਇਹ ਕਰਨ ਕੀ ਆਏ ਨੇ, ਫੋਟੋਆਂ ਹੀ ਖਿੱਚੀ ਜਾਂਦੇ ਨੇ।
ਸਹੀ ਗੱਲ ਆ। ਤੇ ਆ ਗਲੀ ਫੇਰ ਆ ਗਈ ਬਾਬੇ, ਬੜੀ ਘੈਂਟ।
ਪਰ ਕੱਲ ਨੂੰ ਅਸੀਂ ਪਾਣੀ 'ਚ ਵੜ ਜਾਣਾ, ਕੱਲ ਨੂੰ ਬਲੌਗ ਸ਼ਾਇਦ ਘੱਟ ਹੀ ਬਣੇ, ਬਣਾਵਾਂਗੇ ਥੋੜਾ ਬਹੁਤਾ, ਪਰ ਕੱਲ ਨੂੰ ਇੰਜੋਏ ਕਰ
ਹਾਂ ਕੱਲ ਨੂੰ ਕੱਲ ਨੂੰ ਨਹਾਉਣ ਵਾਲਾ ਦਿਨ ਆ ਸਾਡਾ ਮਨਿੰਦਰ ਦੇ ਪਿੰਡ, ਉਧਰ ਨੂੰ ਮਾਰੇ ਉਦੋਂ ਵੀ ਸਾਫ਼ ਨੇ ਬਾਬੇ।
ਫੋਟੋਆਂ ਫੋਟੋਆਂ ਛੱਡ ਕੇ ਕੱਲ ਨੂੰ ਅਸੀਂ ਫੋਟੋਆਂ ਸ਼ਾਇਦ ਹੀ ਖਿੱਚੀਏ।
ਆਹ ਦੇਖੋ ਤੁਸੀਂ ਸਟਰੀਟ, ਠੰਡੀ ਠੰਡੀ ਹਵਾ ਆ ਰਹੀ ਹੈ ਇੱਥੇ, ਨਾਈਸ ਹੋਇਆ ਪਿਆ ਕੰਮ। ਬੈਂਸ ਦੁਬਾਰੇ ਫੋਨ ਲਾਈ ਜਾਂਦਾ, ਪੱਗ ਵੀ ਢਿੱਲੀ ਹੋ ਗਈ ਬਾਬੇ, ਗਰਮੋ ਗਰਮੀ ਹੋਇਆ ਕੰਮ। ਸਾਡੇ ਉਧਰ ਨਾਰਥ ਚ ਮਿਲਾਨੋ ਵੱਲ ਪੈਂਦੀ ਆ ਗਰਮੀ, ਦੂਜੀ ਧੁੱਪ ਚੁੱਭਦੀ ਆ, ਮਤਲਬ ਪਸੀਨਾ ਨਹੀਂ ਆਉਂਦਾ।
ਇੱਥੇ ਇੰਡੀਆ ਵਾਲੀ ਆ, ਇੰਡੀਆ ਵਾਲੀ ਆ ਬਾਬੇ।
ਇੱਥੇ ਇੰਡੀਆ ਵਾਲਾ ਹਿਸਾਬ ਦਾ ਪਸੀਨਾ ਫੁੱਲ ਆਉਂਦਾ, ਚੁੱਭਦੀ ਨਹੀਂ ਇੰਨੀ ਧੁੱਪ। ਫੋਟੋਆਂ ਤੋਂ ਵੀ ਪਤਾ ਲੱਗ ਜਾਂਦਾ ਕਿ ਉੱਥੇ ਲੁੱਚੀਦਾਰੇ ਹੋ ਜਾਂਦਾ, ਇੱਥੇ ਉਹ ਨਹੀਂ ਹੁੰਦਾ। ਚੱਲਦੇ ਹੁਣ ਤੁਹਾਨੂੰ ਉੱਤੇ ਜਾ ਕੇ ਦਿਖਾਉਣੇ ਆ, ਸਾਹ ਬਹੁਤ ਚੜ ਰਿਹਾ। ਆਹ ਖੜੇ ਆ, ਆਹ ਫਿਰਦੇ ਆ। ਉਹ ਮੈਂ ਵੀ ਲੈਣਾ ਪੌਜੀ ਤਾਨੋ ਦਾ ਸਟicker ਮੈਂ।
ਉਹ ਯੋਗਾ।
ਮਿੱਤਰੋ ਇਸਕਾ ਨਿੰਬੂਆਂ ਦਾ ਇਤਿਹਾਸ ਆ, ਨਿੰਬੂ ਪਾਣੀ ਦਾ ਪੀਣਾ ਬਣਦਾ ਇੱਥੇ, ਬਰਫ ਵਾਲਾ ਨਿੰਬੂ ਦਿੰਦੇ ਆ ਬਣਾ ਕੇ। ਤਿੰਨ ਰੋ ਦਾ ਇੱਕ ਕੱਪ ਹੈ। ਦੇਖ ਕੇ ਮੁੰਡੇ ਫਿਰ ਰੋਕ ਹੀ ਗਏ। ਬਸ ਇਹ ਤੋਂ ਬਾਅਦ ਚੱਲ ਕੇ ਉੱਪਰ ਮਿਲਦੇ ਆ ਤੁਹਾਨੂੰ, ਦਿਖਾਦਾ ਤੁਹਾਨੂੰ ਪੌਜੀ ਤੁਹਾਨੂੰ। ਅਗਲਾ ਦੇਖਦੇ ਆ ਜੇ ਕਿਤੇ ਰੁਕੇ, ਨਹੀਂ ਫਿਰ ਸਿੱਧਾ ਮਨਿੰਦਰ ਦੇ ਪਿੰਡ। ਆਹ ਦਿੰਦੇ ਆ ਬਾਈ ਭਰ ਕੇ, ਸਕੰਜਮੀ ਜੀ ਆ, ਨਾਈਸ ਆ।
ਕੰਜ ਵੀ ਪੀਣ ਲੱਗਿਆ।
ਹੈ ਕਿਉਂ ਜਸਨ, ਕੀ ਕਹਿੰਦਾ ਪੌਜੀ ਤੁਹਾਨੂੰ?
ਵਧੀਆ ਨਜ਼ਾਰੇ ਆ ਪੂਰੇ,
ਆਪੇ ਉਹ ਕੰਮ ਹੋ ਗਿਆ ਜਮਾਂ ਯਾਰ, ਉਤਰਨ ਵੇਲੇ ਦਾ ਪਤਾ ਨਹੀਂ ਲੱਗਿਆ। ਹੁਣ ਉਹ ਬੈਠੇ ਆ ਲੈ,
ਲੱਤਾਂ ਕੰਬਣਗੀਆਂ ਗੱਡੀ 'ਚ ਬੈਠੇ। ਬਾਬੇ ਹੋਏ
ਬਹੁਤ ਗਰਮੀ ਆ, ਚੜ ਗਿਆ ਯਾਰ। ਚਲੋ ਟੀ-ਸ਼ਰਟ ਦੇ ਬਟਨ ਖੋਲ ਦਿੱਤੇ ਨੇ ਕਿਉਂਕਿ ਗਰਮੀ ਆਏ ਹਾਏ ਹਾਏ, ਭਿੱਜ ਗਏ ਅੰਦਰੋਂ।
ਪੂਰਾ ਐਨ ਪੋਜ਼ਿਟਿਵ POSITANO POSITANO।
ਆਹ ਦੇਖ ਜਾਂਦੇ POSITANO। ਬਾਈ ਜਿਹੜੇ ਇੱਥੇ ਲੋਕਲ ਆ ਉਹ ਚਲਾਉਂਦੇ ਆ ਗੱਡੀਆਂ ਮੋਟਰਸਾਈਕਲ ਦਾ, ਐਵੇਂ ਆਪਣੇ ਇੰਡੀਆ ਨਹੀਂ ਖਿੱਚਦੇ ਹੁੰਦੇ ਜਿਹਨੂੰ ਪਤਾ ਹੁੰਦਾ ਰਸਤੇ ਰੁਸਤਿਆਂ ਦਾ।
ਸਹੀ ਗੱਲ ਆ ਬਾਬੇ, ਅਸੀਂ ਤਾਂ ਡਰ ਡਰ ਕੇ ਆਏ ਆ, ਸਾਨੂੰ ਤਾਂ ਕੁਛ ਨਹੀਂ ਪਤਾ ਹੈਗਾ।
ਦੇਖੋ ਟੈਕਸੀਆਂ ਵਾਲੇ ਆਹ ਦੇ। ਤੇ ਗੱਡੀ ਕੋਲ ਮਿੱਤਰੋ ਪਹੁੰਚ ਚੁੱਕੇ ਆ। ਉਹਨਾਂ ਨੂੰ ਅਸੀਂ ਦੱਸਿਆ ਵੀ ਆਹ ਰਾਹ ਆਏ ਆ, ਉਹ ਮੰਨੇ ਨਹੀਂ ਹੈਗੇ, ਕਹਿੰਦੇ ਨਹੀਂ ਆਹ ਰਾਹ ਨਹੀਂ ਆਏ ਅਸੀਂ।
ਉਹ ਗੇੜਾ ਵੱਧ ਪਾ ਲਿਆ ਉਹਨਾਂ ਨੇ,
ਉਹ ਉਹ ਨਣੇ ਕੱਢਦੇ ਆ ਗਾਲਾਂ, ਨਣੇ ਸਾਲਿਆਂ ਨੂੰ ਰਾਹ ਦੱਸੋ। ਫਿਰ ਅਸੀਂ ਕਿਹਾ ਮੈਂ ਮੈਂ ਜੈਸਾ ਨੂੰ ਕਿਹਾ ਮੈਂ ਚੁੱਪ ਕਰਕੇ ਤੁਰਿਆ।
ਨਾਲੇ ਸਾਨੂੰ ਗਾਲਾਂ ਕੱਢਦੇ ਨੇ।
ਹੁਣ ਬਾਅਦ ਚੋਂ ਐ ਉੱਤੇ ਨੂੰ ਦੇਖਣ ਵੀ ਉਹ ਤਾਂ ਉੱਤੇ ਚਲੇ ਗਏ ਭੈਣ।
ਆਪਾਂ ਕਿਹਾ ਨਾਲੇ ਪਾਣੀ ਤੋਂ ਵੀ ਪਿਆਸੇ ਮਰੇ, ਸਾਨੂੰ ਪਾਣੀ ਵੀ ਮਿਲ ਗਿਆ ਰਸਤੇ 'ਚ।
ਆ ਹੁਣ ਆ ਜਾਣਗੇ ਹੌਲੀ ਹੌਲੀ, ਖੜਦੇ ਆ ਉਹਨਾਂ ਨੇ। ਉਹ ਦੇਖ ਲਓ ਇੱਕ ਵਾਰ ਤੁਹਾਨੂੰ ਕਰਾ ਲਿਆ ਇਹ ਦਰਸ਼ਨ। ਦਰਸ਼ਨ ਨਹੀਂ ਉਹ ਗਲਤ ਹੋ ਜਾਂਦਾ, ਤੁਹਾਨੂੰ ਦਿਖਾ ਦਈਏ ਮਿੱਤਰੋ।
ਬਾਬੇ ਬਾਲ ਐਂ ਲੱਗਦਾ ਜਿਵੇਂ ਕੋਈ ਨਹਾਤਾ ਨਹੀਂ ਹੁੰਦਾ ਬਾਬੇ ਪਸੀਨੇ ਨਾਲ।
ਇਹ ਤੋਂ ਬਾਅਦ ਚੱਲੀਏ ਅਗਲੇ ਰਾਹ। ਕਿਆ ਬਾਤ ਹੈ ਯਾਰ ਜਹਨ। ਤੈਨੂੰ ਚਾਹੁਣ ਵਾਲੇ ਹੋਰ ਕਿਹੜੀ ਲਾਉਣ ਵਾਲੇ ਹੋਰ। ਲਓ ਵੀ ਮਿੱਤਰੋ, ਭੀੜੇ ਰਾਹਾਂ ਵਿੱਚ ਦੀ ਹੁੰਦੇ ਹੋਏ ਮੁੰਡੇ ਪਹੁੰਚ ਚੁੱਕੇ ਨੇ, ਕਹਿੰਦੇ ਸਲੈਰਨ। ਦੇਖੋ ਸ਼ਿਪ ਖੜਾ ਗੱਡਾ ਸਾਰਾ ਸਲੈਰਨ ਸ਼ਹਿਰ ਆ। ਸਲੈਰਨ ਵਾਲਿਆਂ ਦੇ ਮੈਸੇਜ ਬੜੇ ਆਉਂਦੇ ਆ ਬਾਈ ਆ ਕੇ ਜਾਏ ਬਾਈ, ਵਿੱਚ ਦੀ ਲੰਘਣ ਲੱਗਿਆ ਤੁਹਾਡੇ ਸ਼ਹਿਰ ਤੇ। ਦੇਖੋ ਰਾਹ ਬੜੇ ਘੈਂਟ ਨੇ ਯਾਰ। ਤੇ ਹੁਣ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ। ਮਨਿੰਦਰ ਦੇ ਪਿੰਡ ਜਾ ਕੇ ਸਟਾਪ ਕਰਨਾ ਹੁਣ ਅਸੀਂ। ਹੈਗਾ ਕਿੰਨੇ ਕਿਲੋਮੀਟਰ? ਚਾਰ ਸੌ ਚਾਰ ਸੌ ਕਿਲੋਮੀਟਰ ਆ ਮਨਿੰਦਰ ਦਾ ਪਿੰਡ। ਕਹਿੰਦੇ ਕਲਾਬਰੀਆ ਤੇ ਸਾਊਥ ਇਟਲੀ ਦਾ ਕਹਿੰਦੇ ਇੰਨਾ ਸੋਹਣਾ ਨਹੀਂ, ਮੈਨੂੰ ਲੱਗਦਾ ਸਾਨੂੰ ਸੋਹਣਾ ਹੀ ਇਹ ਲੱਗ ਰਿਹਾ। ਕਿਆ ਬਾਤ ਆ, ਦੇਖੋ ਘੁੰਮਦੇ ਪੱਖੇ। ਆਟੋ ਗ੍ਰਿਲ ਰੁਕਿਆ ਤੇ ਇੱਥੇ ਇੱਕ ਨਵਾਂ ਸਿਸਟਮ ਦੇਖਿਆ, ਦੱਸ ਯਾਰ।
ਜਿਹੜੀ ਏਰੀਆ ਸਰਵਿਸ ਸੀ ਉਹ ਮੇਨ ਆਟੋ ਤੇ ਨਹੀਂ ਹੈਗਾ, ਦੋ ਕਿਲੋਮੀਟਰ ਇੱਧਰ ਨੂੰ ਆ ਗਿਆ।
ਮਤਲਬ ਜਿਵੇਂ ਆਟੋ ਗ੍ਰਿਲ ਹੁੰਦੀ ਆ ਜਿਹੜੀ ਨਹੀਂ ਆਪਣੇ ਹੁੰਦੇ ਆਟੋਆਂ ਦੇ ਨਾਲ ਹੀ, ਮਤਲਬ ਇਹ ਦੋ ਕਿਲੋਮੀਟਰ ਸਾਈਡ ਤੇ ਨੂੰ ਆ ਗਿਆ ਇਹਨਾਂ ਦੀ, ਦੇਖ ਲਓ।
ਨਾਲੇ ਬਾਬੇ ਕੀ ਕਹਿੰਦੇ ਹੁੰਦੇ ਆ, ਪੰਜਾਹ ਪੰਜਾਹ ਕਿਲੋਮੀਟਰ ਆਟੋ ਗ੍ਰਿਲ ਵੀ ਨਹੀਂ ਹੁੰਦੀ ਹੈਗੀ।
ਹਾਂ ਉਹ ਵੀ ਹੈ।
ਪੰਜਾਹ ਕਿਲੋਮੀਟਰ ਸੌ ਕਿਲੋਮੀਟਰ ਆਪਣਾ ਆਪਣਾ ਇਹ ਵੀ ਨਹੀਂ ਹੈਗਾ ਵੀ ਤੁਸੀਂ ਇਹ ਸੋਚ ਕੇ ਆਓ ਵੀ ਕੋਈ ਨਹੀਂ ਅਗਲੀ ਤੇ ਰੁਕ ਜਾਂਗੇ, ਸੌ ਸੌ ਕਿਲੋਮੀਟਰ ਵੇਟ ਕਰਨੀ ਪੈਣੀ ਆ ਤੁਹਾਨੂੰ ਫਿਰ।
ਇਹ ਏਰੀਆ ਘੈਂਟ ਆ ਯਾਰ, ਦੇਖੋ ਬਾਬੇ ਸਿਰਾ। ਹਾਂ ਤੇ ਹੁਣ ਇੱਥੇ ਰੁਕ ਕੇ ਕੋਈ ਖਾਣੇ ਪੀਣੇ ਆ, ਫਿਰ ਸਿੱਧਾ ਮਨਿੰਦਰ ਦੇ ਘਰੇ ਹੁਣ ਸਟਾਪ ਲੈਣਾ। ਰੋਡ ਘੈਂਟ ਨੇ, ਇਹ ਫ੍ਰੀ ਆਟੋ ਨੇ ਬਾਬੇ ਇੱਧਰ ਯਾਰ, ਕੋਈ ਪੈਸਾ ਨਹੀਂ ਭਰਨਾ।
ਫ੍ਰੀ ਨੇ ਫ੍ਰੀ, ਨਾਪੋਲੀ ਤੋਂ ਬਾਅਦ ਕੋਈ ਪੈਸਾ ਨਹੀਂ ਲੱਗਣਾ ਹੈਗਾ ਤੁਹਾਡਾ, ਪਲੇਰਮੋ ਤੱਕ ਚੱਲ ਜਾਓ ਚਾਹੇ।
ਹਾਂ ਹੁਣ ਅਸੀਂ ਕਿਹੜਾ ਲੰਘੇ ਕਿਹੜਾ ਲੰਘੇ ਆਪਾਂ? ਸਲੈਰਨੋ ਸਲੈਰਨੋ, ਹਾਂ ਸਲੈਰਨੋ ਵਾਲੇ ਤੁਹਾਡੇ ਸ਼ਹਿਰ ਕੋਲੇ ਫਿਰਦੇ ਆ।
ਸਲੈਰਨੋ ਲੰਘੇ ਆ, ਸਲੈਰਨੋ
ਮੌਕਾ ਨਹੀਂ ਮਿਲਿਆ ਹੁਣ ਦਾ ਟਾਈਮ ਘੱਟ ਸਾਡੇ ਕੋਲ, ਨਹੀਂ ਅਸੀਂ ਆ ਵੀ ਜਾਂਦੇ। ਕਿੱਧਰ ਫਿਰਦੇ ਆ ਉਹ?
ਉਹ ਪਾਸਤਾ ਪਾ ਪਾਸਤਾ ਪੀਜ਼ਾ ਤਾਂ ਨਹੀਂ ਖਾਣਾ ਲੰਘੇ ਉੱਧਰ।
ਚਲੋ ਹੁਣ ਤੁਹਾਨੂੰ ਅੱਗੇ। ਤੇ ਕਲਾਬਰੀਆ ਅਸੀਂ ਐਂਟਰ ਕਰ ਚੁੱਕੇ ਆ। ਮਨਿੰਦਰ ਦਾ ਪਿੰਡ ਰਹਿ ਗਿਆ ਇੱਥੋਂ ਡੇਢ ਦੋ ਸੌ ਕਿਲੋਮੀਟਰ, ਦੋ ਘੰਟੇ ਲੱਗ ਜਾਣੇ ਆ। ਮਨਿੰਦਰ ਨੂੰ ਕਹਿੰਦਾ ਵੀ ਘਰੇ ਜਾ ਕੇ ਖਾਵਾਂਗੇ ਭਾਈ ਰੋਟੀ ਲਹਾ ਦੇ। ਮਨਿੰਦਰ ਕਹਿੰਦਾ ਰੈਡੀ ਹੈ। ਤੇ ਇੱਧਰ ਯਾਰ ਤੁਸੀਂ ਵੈਦਰ ਚੈੱਕ ਕਰੋ, ਨਾਈਸ ਹੋ ਗਿਆ, ਇੱਧਰ ਮੀਂਹ ਪੈ ਰਿਹਾ ਹੈਗਾ। ਉੱਥੋਂ ਤੁਹਾਨੂੰ ਦਿਖਾਉਣੇ ਆ ਵੀ ਹੁਣ ਇੱਥੋਂ ਇੱਥੋਂ ਦੇਖਣਾ ਵਿਊ ਅਸਲੀ। ਕਾਫੀ ਫਰਕ ਪੈ ਜਾਂਦਾ ਯਾਰ ਏਰੀਆ ਬਦਲਣਾ। ਸਾਡੇ ਪਿੰਡ ਤੋਂ ਹੈਗਾ ਮਨਿੰਦਰ ਦਾ ਪਿੰਡ ਬਾਰਾਂ ਤੇਰਾਂ ਸੌ ਕਿਲੋਮੀਟਰ,
ਹਜ਼ਾਰ ਮੈਂ ਦੇਖਿਆ, ਹਜ਼ਾਰ ਹਜ਼ਾਰ ਸਤਾਈ।
ਹਜ਼ਾਰ ਇੱਕ ਹਜ਼ਾਰ ਸਤਾਈ। ਦੇਖੋ ਏਰੀਆ ਦਾ ਫਰਕ ਬੜਾ ਪੈ ਜਾਂਦਾ।
ਪੈਸੇ ਦਿਖਾ ਦੇ ਵਿੱਚ ਹੁਣ।
ਬਾਕੀ ਸਾਰਾ ਇਟਲੀ ਇਦਾਂ ਹੀ ਹੈ ਯਾਰ, ਗੱਲਾਂ ਉਹੀ ਆ, ਆਪਣਾ ਇਲਾਕਾ ਹੀ ਆ ਪੱਧਰ ਜਿਹਾ।
ਮੈਂ ਗੱਡੀ ਚਲਾ ਰਿਹਾ।
ਬੈਂਸ ਗੱਡੀ ਚਲਾ ਰਿਹਾ, ਉਹ ਦੇ ਸ਼ਹਿਰ ਇੱਕ ਥੱਲੇ ਵੀ ਦੇਖ ਰਿਹਾ। ਕਿਆ ਬਾਤ ਹੈ।
ਆ ਖੰਭਾ ਵੀ।